ਆਪਾਂ ਜਾਣਦੇ ਪੰਜਾਬ ਬੁਰੀ ਤਰ੍ਹਾਂ ਹੜ੍ਹਾਂ ਨੇ ਗ੍ਰਸਤ ਹੈ ਤੇ ਬਹੁਤ ਤਬਾਹੀ ਹੋਈ ਹੈ। ਜਿੱਥੇ ਕੁਦਰਤੀ ਮਾਰ ਹੈ, ਉੱਥੇ ਬੰਦਿਆਂ ਦੀ ਵੀ ਗਲਤੀ ਹੈ, ਸਰਕਾਰਾਂ ਦੀ ਵੀ ਨਲਾਇਕੀ ਹੈ। ਸਰਕਾਰਾਂ ਫੇਲ੍ਹ ਹੋ ਗਈਆਂ ਤੇ ਉੱਥੇ ਸੰਗਤ ਉੱਠਦੀ ਹੈ ਗੁਰੂ ਕੀ। ਹੁਣ ਸੰਗਤ ਉੱਠੀ ਹੈ। ਰਖੜਾ ਪਰਿਵਾਰ ਨੇ ਦਸ ਕਰੋੜ ਰੁਪਈਆ ਉਹਨਾਂ ਹੜ੍ਹਾਂ ਵਾਸਤੇ ਅਨਾਉਂਸ ਕੀਤਾ। ਉਹ ਕਹਿੰਦੇ ਵੀ ਸਾਨੂੰ ਜ਼ਰੂਰਤ ਜਿਹੜੀ ਚੀਜ਼ ਦੀ ਹੈ ਉਹ ਭੇਜਿਓ, ਤੇ ਇੱਕ ਦਿਨ ਨਾਲ ਤਾਂ ਮਦਦ ਕਰਕੇ ਹੱਲ ਹੋਣਾ ਨਹੀਂ। ਪਾਣੀ ਉੱਤਰ ਗਿਆ, ਅੱਗੇ ਕਣਕ ਵੀ ਬੀਜਣੀ ਹੈ ਤੇ ਉਦੋਂ ਡੀਜ਼ਲ ਦੀ ਵੀ ਲੋੜ ਪੈਣੀ ਹੈ। ਹੁਣ ਉੱਥੇ ਰੇਤ ਚੜ੍ਹ ਗਈ, ਰੇਤ ਸਾਫ਼ ਕਰਨ ਵਾਸਤੇ ਵੀ ਡੀਜ਼ਲ ਦੀ ਲੋੜ ਪੈਣੀ ਹੈ। ਪਸ਼ੂਆਂ ਵਾਸਤੇ ਸੁੱਕੇ ਚਾਰੇ ਦੀ ਵੀ ਜ਼ਰੂਰਤ ਪੈਣੀ ਹੈ, ਖਾਦ ਬੀਜ ਦੀ ਵੀ ਲੋੜ ਪੈਣੀ ਹੈ। ਬੱਚੇ ਸਕੂਲਾਂ ਵਿੱਚ ਬੱਚਿਆਂ ਦੇ ਜਿਹੜੇ ਵਿਦਿਆਰਥੀਆਂ ਕਿਤਾਬਾਂ ਰੁੜ ਗਈਆਂ, ਉਹਨਾਂ ਨੂੰ ਵੀ ਮਦਦ ਵੀ। ਕਹਿਣ ਦਾ ਬਾਬਾ ਘੱਟ ਹੈਗੇ ਬਹੁਤ, ਕਿਸੇ ਨੂੰ ਸੀਮਿੰਟ ਦੀ ਲੋੜ ਹੈ, ਕਿਸੇ ਨੂੰ ਇੱਟ ਵਾਲੀ ਲੋੜ ਹੈ, ਉਹ ਵੀ ਮਦਦ ਪੈਣੀ ਹੈ।
ਮੈਂ ਸਮਝਦਾ ਜਦੋਂ ਸਰਕਾਰਾਂ ਫੇਲ ਹੋ ਜਾਣ, ਹੁਣ ਸਰਕਾਰ ਪੰਜਾਬ ਦੀ ਫੇਲ ਹੋਈ, ਕੇਂਦਰ ਦੀ ਫੇਲ ਹੋਈ, ਤੇ ਸਰਕਾਰਾਂ ਫੇਲ ਹੋਣ ਤੋਂ ਬਾਅਦ ਪੰਜਾਬ ਦੇ ਲੋਕ ਉੱਠੇ ਨੇ, ਸੰਸਥਾਵਾਂ ਉੱਠੀਆਂ ਨੇ, ਦਾਨੀ ਪਰਿਵਾਰ ਉੱਠੇ ਨੇ।
ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਲਗਾਤਾਰ ਕਹਿ ਰਹੇ ਨੇ ਕਿ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ, ਸਾਡੀਆਂ ਜੇਸੀਬੀਆਂ ਚੱਲ ਰਹੀਆਂ ਨੇ, ਸਾਡੇ ਟਰੈਕਟਰਾਂ 'ਚ ਅਸੀਂ ਤੇਲ ਪਵਾ ਰਹੇ ਹਾਂ, ਉੱਥੇ ਜਿਨ੍ਹਾਂ ਨੂੰ ਲੋੜ ਆ ਅਸੀਂ ਸਭ ਕੁਝ ਕਰ ਰਹੇ ਹਾਂ, ਕਿ ਸਰਕਾਰ ਤੇ ਵਿਰੋਧੀ ਦਾ ਇਲਜ਼ਾਮ ਹੀ ਲਾਉਂਦੇ ਨੇ।
ਕਿ ਜਦੋਂ ਮੁੱਖ ਮੰਤਰੀ ਤੁਸੀਂ ਕਿਤੇ ਇੰਟਰਵਿਊ ਸੁਣੀ ਹੋਣੀ ਹੈ, ਕੋਈ ਪ੍ਰੈਸ ਵਾਲੇ ਨੇ ਪੁੱਛਿਆ ਵੀ ਹੜ੍ਹ ਆ ਗਏ, ਪ੍ਰਧਾਨ ਮੰਤਰੀ ਆ ਰਿਹਾ ਹੈ ਦੇਸ਼ ਦਾ, ਤੇ ਤੁਸੀਂ ਕੀ ਮੰਗੋਗੇ? ਕਹਿੰਦਾ ਹਾਲ ਅਸੀਂ ਕੀ ਮੰਗਣਾ? ਕਹਿੰਦਾ ਪਹਿਲਾਂ ਪਾਣੀ ਆ ਗਿਆ, ਫਿਰ ਪਾਣੀ ਉਤਰੂਗਾ, ਫਿਰ ਜਦ ਸਫਾਈ ਹੋਊਗਾ ਫਿਰ ਦੇਖਾਂਗੇ।
ਮਿਸ਼ਨ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕਰਿਆ ਕਿ ਮਿਸ਼ਨ ਚੜ੍ਹਦੀ ਕਲਾ ਦੇ ਥਰੂ ਇੱਥੇ ਪੰਜਾਬ ਸਰਕਾਰ ਨੂੰ ਦੋ ਜੀ ਐਨ ਆਰ ਆਈ ਵੀ ਦੇਣਾ ਅਪੀਲ ਕਰ ਰਹੀ ਹੈ ਹੁਣ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਵੀ, ਕਿ ਕਰੋ, ਅਸੀਂ ਪੂਰਾ ਇੱਕ ਇੱਕ ਪੈਸੇ ਦਾ ਹਿਸਾਬ ਵੀ ਦੇਵਾਂਗੇ, ਇੱਕ ਇੱਕ ਪੈਸਾ ਲੋੜਵੰਦਾਂ ਨੂੰ ਦੇਵਾਂਗੇ।
ਵੀ ਜੇ ਕਿਸੇ ਨੇ ਦੇਣਾ ਹੈ ਸਿੱਧੇ ਜਾ ਕੇ ਦਿਓ ਤੇ ਇੱਧਰ ਨਾ ਭੇਜੋ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਹੜ੍ਹ ਪੀੜਤਾਂ ਦੀ ਮਦਦ ਲਈ ਲਗਾਤਾਰ ਹਲਕਾ ਨਾਭਾ ਤੋਂ ਇਲਾਕੇ ਦੇ ਲੋਕ ਨੇ, ਇਲਾਕੇ ਦੇ ਪਿੰਡ ਨੇ ਜਿਹੜੇ ਉਹ ਇਕੱਠੇ ਹੋਏ ਨੇ ਸੁਰਜੀਤ ਸਿੰਘ ਰੱਖੜਾ ਦੀ ਅਗਵਾਈ 'ਚ ਅਤੇ ਗੱਲਬਾਤ ਕਰ ਰਹੇ ਨੇ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਵੱਡੇ ਉਪਰਾਲੇ ਕਰਨ ਦੀ ਹੁਣ ਸਮੇਂ ਦੀ ਮੁੱਖ ਲੋੜ ਆ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਐਸਜੀਪੀਸੀ ਮੈਂਬਰ ਸਤਵਿੰਦਰ ਸਿੰਘ ਟੌਹੜਾ ਮੌਜੂਦ ਨੇ। ਟੌਹੜਾ ਸਾਹਿਬ, ਅੱਜ ਮੀਟਿੰਗ ਵੀ ਕੀਤੀ ਆ, ਪਲੈਨਿੰਗ ਵੀ ਕੀਤੀ ਆ, ਕਿਵੇਂ ਦੀ ਪਲੈਨਿੰਗ ਰਹਿਣ ਵਾਲੀ ਆ
ਹੁਣ? ਤੁਹਾਨੂੰ ਆਪਾਂ ਜਾਣਦੇ ਪੰਜਾਬ ਬੁਰੀ ਤਰ੍ਹਾਂ ਹੜ੍ਹਾਂ ਨੇ ਗ੍ਰਸਤ ਹੈ ਤੇ ਬਹੁਤ ਤਬਾਹੀ ਹੋਈ ਹੈ। ਜਿੱਥੇ ਕੁਦਰਤੀ ਮਾਰ ਹੈ, ਉੱਥੇ ਬੰਦਿਆਂ ਦੀ ਵੀ ਗਲਤੀ ਹੈ, ਸਰਕਾਰਾਂ ਦੀ ਵੀ ਨਲਾਇਕੀ ਹੈ। ਸਰਕਾਰਾਂ ਫੇਲ੍ਹ ਹੋ ਗਈਆਂ ਤੇ ਉੱਥੇ ਸੰਗਤ ਉੱਠਦੀ ਹੈ ਗੁਰੂ ਕੀ। ਹੁਣ ਸੰਗਤ ਉੱਠੀ ਹੈ। ਰਖੜਾ ਪਰਿਵਾਰ ਨੇ ਦਸ ਕਰੋੜ ਰੁਪਈਆ ਉਹਨਾਂ ਹੜ੍ਹਾਂ ਵਾਸਤੇ ਅਨਾਉਂਸ ਕੀਤਾ। ਅੱਜ ਇਲਾਕੇ ਦਾ ਇਕੱਠ ਹੋਇਆ ਸੀ ਵੀ ਇਹ ਗੁਰੂ ਦੀ ਕਿਰਪਾ ਹੈ, ਸੰਗਤ ਦੀ ਕਿਰਪਾ, ਜਿਹੜਾ ਦਸ ਕਰੋੜ ਅਸੀਂ ਦੇ ਰਹੇ, ਸਮਝੋ ਤੁਸੀਂ ਸਾਰੇ ਦੇ ਰਹੇ ਹੋ ਰਲ ਮਿਲ ਕੇ ਸਾਡੇ ਨਾਲ, ਵੀ ਆਪਾਂ ਚੱਲ ਕੇ ਉੱਥੇ ਸੇਵਾ ਕਰਨੀ ਹੈ ਜਾ ਕੇ, ਲਾ ਆਪਾਂ ਹੱਥੀਂ ਸੇਵਾ ਕਰੀਏ, ਸਾਡੇ ਭਰਾਵਾਂ ਦੁੱਖ ਵਿੱਚ ਨਾਲ ਜਾ ਕੇ ਖੜੀਏ ਤੇ ਮਦਦ ਵੀ ਕਰੀਏ। ਫਿਰ ਸੰਗਤ ਨੇ ਵੀ ਮਹਿਸੂਸ ਕੀਤਾ ਵੀ ਜਿੱਥੇ ਪਰਿਵਾਰ ਜੋ ਕਰਦਾ ਕਰਨਗੇ ਕਰਨਗੇ ਦਸ ਕਰੋੜ ਦੀ ਮਦਦ ਜਿਹੜੀ ਕਰਨੀ ਹੈ। ਪਰ ਅਸੀਂ ਆਪਣੇ ਤੌਰ ਤੋਂ ਵੀ ਕਈ ਪਿੰਡਾਂ ਦੇ ਵਿੱਚੋਂ ਦਸ ਟਰਾਲੀਆਂ ਤੂੜੀ ਦੀਆਂ ਕਹਿੰਦੇ ਅਸੀਂ ਲੈ ਚੱਲਦੇ ਹਾਂ, ਕੋਈ ਦੋ ਨੇ, ਕੋਈ ਇੱਕ ਹੈ, ਵੀ ਸਮਰੱਥਾ ਮੁਤਾਬਕ ਆਪਾਂ ਉਹਨਾਂ ਲੋੜਵੰਦਾਂ ਨਾਲ ਜਾ ਕੇ ਖੜੀਏ, ਕਿਉਂਕਿ ਉੱਥੇ ਸੁੱਕੇ ਚਾਰੇ ਦੀ ਵੀ ਵੱਡੀ ਜ਼ਰੂ ਲੋੜ ਪੈਣੀ ਹੈ, ਜ਼ਰੂਰਤ ਹੈ। ਤਬਾਹੀ ਵੱਡੀ ਹੋਈ ਹੈ, ਨੀਰਾ ਕੋਈ ਹਰਾ ਚਾਰਾ ਰਿਹਾ ਨਹੀਂ। ਤੇ ਘੱਟੋ ਘੱਟ ਆਪਾਂ ਜਿੰਨੀ ਹਰ ਵਿਅਕਤੀ ਨੂੰ ਇੱਕ ਬੇਨਤੀ ਵੀ ਹੈ, ਅਪੀਲ ਵੀ ਹੈ ਵੀ ਜਿੰਨੀ ਕੁ ਆਪਣੀ ਸਮਰੱਥਾ ਹੈ, ਇੱਕ ਪੈਸੇ ਤੋਂ ਲੈ ਕੇ ਇੱਕ ਰੁਪਈਏ ਤੱਕ ਦੀ, ਆਪਾਂ ਉਹਦੀ ਸਮਰੱਥਾ ਨਾਲ ਮਦਦ ਕਰ ਦਈਏ। ਮਨੁੱਖਤਾ ਦੀ ਸੇਵਾ ਸਾਡੇ ਭਰਾ ਨੇ ਤੇ ਭਰਾ ਹੀ ਭਰਾ ਨਾਲ ਲੋੜ ਮਿਲ ਤੇ ਖੜਦੇ ਹੁੰਦੇ ਨੇ।
ਬਿਲਕੁਲ, ਜਿਵੇਂ ਸੁਰਜੀਤ ਸਿੰਘ ਰੱਖੜਾ ਨੇ ਦਸ ਕਰੋੜ ਦੀ ਅਨਾਉਂਸ ਕੀਤਾ ਕਿ ਦਸ ਕਰੋੜ ਅਸੀਂ ਖਰਚ ਕਰਾਂਗੇ, ਮਤਲਬ ਇਲਾਕੇ ਦੇ ਜਿਹੜੇ ਹੋਰ ਆਏ ਨੇ ਪਿੰਡੋਂ ਆਪਣੇ ਵੱਲੋਂ ਹੋਰ ਵੀ ਕਰਨਗੇ, ਨਾਲ ਭੇਜਣਗੇ ਜੀ।
ਉਹ ਆਪਣੇ ਉਹ ਕਹਿੰਦੇ ਜੀ ਤੁਸੀਂ ਕਰੋ ਦਸ ਕਰੋੜ ਦੀ, ਰੱਖੜਾ ਤਾਂ ਵੀ ਇਹ ਤੁਹਾਡੇ ਵੱਲੋਂ ਹੀ ਸਮਝ ਲਓ ਵੀ ਇਲਾਕੇ ਦੀ ਦਸ ਕਰੋੜ ਆ। ਉਹ ਕਹਿੰਦੇ ਨਾ ਜੀ, ਇਹ ਤੁਹਾਡੇ ਪਰਿਵਾਰ ਦਾ ਤੁਹਾਡੇ ਵੱਲੋਂ ਹੈ, ਅਸੀਂ ਆਪਣਾ ਵੱਖਰਾ ਯੋਗਦਾਨ ਪਾਵਾਂਗੇ। ਅਸੀਂ ਜੇ ਤੂੜੀ ਲੈ ਕੇ ਜਾਈਏ, ਜੇ ਕੋਈ ਹਰਾ ਚਾਰਾ ਲੈ ਕੇ ਜਾਈਏ, ਜਿਵੇਂ ਮੇਰੇ ਨਗਰ ਵਾਲਿਆਂ ਨੇ ਕਰੀ ਹੈ ਉਹਨਾਂ ਨੇ ਜੀ ਚਾਰ ਲੱਖ ਰੁਪਏ ਇਕੱਠਾ, ਉਹ ਕਹਿੰਦੇ ਜੀ ਅਸੀਂ ਡੀਜ਼ਲ ਦੇ ਕੇ ਆਵਾਂਗੇ।
ਠੀਕ ਹੈ,
ਵੀ ਹਰ ਇਲਾਕੇ ਨੇ ਜਿਹੜੇ ਬੰਦੇ ਨੇ ਪਿੰਡਾਂ ਵਿੱਚ ਸੰਗਤ ਇਸ ਪਾਸੇ ਜੁੜੀ ਹੋਈ ਹੈ, ਕਿਉਂਕਿ ਬੰਦਾ ਮਹਿਸੂਸ ਕਰਦਾ ਕੋਈ ਅੱਗੇ ਲੱਗੇ ਤੇ ਸੇਵਾ ਸੰਗਤ ਕਰਨੀ ਚਾਹੁੰਦੀ ਹੈ, ਤੇ ਨਾਲ ਇਹ ਵੀ ਚਾਹੁੰਦੀ ਹੈ ਵੀ ਸਾਡੀ ਸੇਵਾ ਜਿਹੜੀ ਸਹੀ ਪਹੁੰਚ ਜਾਵੇ, ਇਹ ਵੱਡੀ ਜ਼ਿੰਮੇਵਾਰੀ ਹੈ, ਲੋੜਵੰਦਾਂ ਤੱਕ ਜਾਵੇ ਸੇਵਾ ਸਾਡੀ।
ਬਿਲਕੁਲ। ਬਾਕੀ ਟੋੜਾ ਸਾਹਿਬ, ਹਾਂਜੀ ਹਾਂ, ਬਾਕੀ ਇਹ ਵੀ ਗੱਲ ਸੀ ਕਿ ਇੱਕੋ ਲਖਤ ਇੱਕ ਸਮੇਂ 'ਚ ਆਪਾਂ ਵੀਹ ਦਿਨਾਂ 'ਚ ਦੇ ਦਈਏ, ਉਹਨਾਂ ਨੂੰ ਲੋੜ ਆ ਦੋ ਤਿੰਨ ਮਹੀਨਿਆਂ ਤੱਕ ਲਗਾਤਾਰ, ਹੁਣ ਵੀ ਕਿੰਨਾ ਸਮਾਂ ਹੋ ਗਿਆ। ਕੀ ਲੱਗਦਾ ਤੁਹਾਨੂੰ ਕਿ ਹੌਲੀ ਹੌਲੀ ਸੇਵਾ ਕੀਤੀ ਜਾਵੇ ਜਿੰਨੀ ਕੁ ਜ਼ਰੂਰਤ ਹੋਵੇ ਉਹਨਾਂ ਨੂੰ?
ਮੈਂ ਅਸੀਂ ਉੱਥੇ ਜਾ ਕੇ ਵੀ ਆਏ ਸੀਗੇ, ਜੋ ਫੀਡਬੈਕ ਆਈ ਹੈ ਉੱਥੇ ਨਾ ਕਈ ਵਾਰੀ ਕੀ ਹੁੰਦਾ, ਕਈ ਚੀਜ਼ ਲੋੜ ਤੋਂ ਜ਼ਿਆਦਾ ਜਾ ਰਹੀ ਵਿਅਰਥ ਹੋ ਰਹੀ ਹੈ। ਉਹ ਕਹਿੰਦੇ ਵੀ ਸਾਨੂੰ ਜ਼ਰੂਰਤ ਜਿਹੜੀ ਚੀਜ਼ ਦੀ ਹੈ ਉਹ ਭੇਜਿਓ, ਤੇ ਇੱਕ ਦਿਨ ਨਾਲ ਤਾਂ ਮਦਦ ਕਰਕੇ ਹੱਲ ਹੋਣਾ ਨਹੀਂ। ਪਾਣੀ ਉੱਤਰ ਗਿਆ, ਅੱਗੇ ਕਣਕ ਵੀ ਬੀਜਣੀ ਹੈ ਤੇ ਉਦੋਂ ਡੀਜ਼ਲ ਦੀ ਵੀ ਲੋੜ ਪੈਣੀ ਹੈ। ਹੁਣ ਉੱਥੇ ਰੇਤ ਚੜ੍ਹ ਗਈ, ਰੇਤ ਸਾਫ਼ ਕਰਨ ਵਾਸਤੇ ਵੀ ਡੀਜ਼ਲ ਦੀ ਲੋੜ ਪੈਣੀ ਹੈ, ਪਸ਼ੂਆਂ ਵਾਸਤੇ ਸੁੱਕੇ ਚਾਰੇ ਦੀ ਵੀ ਜ਼ਰੂਰਤ ਪੈਣੀ ਹੈ, ਖਾਦ ਬੀਜ ਦੀ ਵੀ ਲੋੜ ਪੈਣੀ ਹੈ। ਬੱਚੇ ਸਕੂਲਾਂ ਵਿੱਚ ਬੱਚਿਆਂ ਦੇ ਜਿਹੜੇ ਵਿਦਿਆਰਥੀਆਂ ਕਿਤਾਬਾਂ ਰੁੜ ਗਈਆਂ ਉਹਨਾਂ ਨੂੰ ਵੀ ਮਦਦ, ਵੀ ਕਹਿਣ ਦਾ ਬਾਬਾ ਘੱਟ ਹੈਗੇ ਬਹੁਤ, ਕਿਸੇ ਨੂੰ ਸੀਮਿੰਟ ਦੀ ਲੋੜ ਆ, ਕਿਸੇ ਨੂੰ ਇੱਟ ਵਾਲੀ ਲੋੜ ਆ, ਉਹ ਵੀ ਮਦਦ ਪੈਣੀ ਹੈ। ਵੀ ਮੇਰੀ ਬੇਨਤੀ ਹੈ ਸੰਗਤ ਨੂੰ ਵੀ ਪੰਜਾਬੀ ਹਮੇਸ਼ਾ ਔਖੇ ਵੇਲੇ ਭਰਾਵਾਂ ਨਾਲ ਖੜ੍ਹਦੇ ਰਹੇ ਨੇ, ਜਿੱਥੇ ਵੀ ਚਾਹੇ ਦੇਸ਼ ਹੈ ਚਾਹੇ ਉਹਦੇ ਮੁਲਕਤਾ ਤੇ ਵਿਪਤਾ ਪਈ ਹੈ, ਪੰਜਾਬ ਗਿਆ ਸਿੱਖ ਗਏ ਨੇ, ਪਰ ਥੋੜ੍ਹਾ ਚੈਨਲਾਈਜ਼ ਕਰ ਲਈਏ ਵੀ ਇਹ ਨਾ ਵੀ ਇੱਕ ਪਿੰਡ ਦੇ ਵਿੱਚ ਲੋੜ ਦਾ ਕਿ ਹਰੇ ਚਾਰੇ ਦੀ ਤੇ ਅਸੀਂ ਕੁਝ ਹੋਰ ਦੇ ਰਹੇ ਹਾਂ। ਵੀ ਜਿਹੜੀ ਉੱਥੇ ਜ਼ਰੂਰਤ ਹੈ, ਗਰਾਊਂਡ ਰਿਐਲਿਟੀ ਹੈ, ਉੱਥੇ ਕਾਫੀ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉੱਥੇ ਬਹੁਤ ਜਥੇਬੰਦੀਆਂ ਕੰਮ ਕਰਦੇ ਨੇ, ਇੰਡੀਵਿਜੂਅਲ ਲੋਕ ਵੀ ਕੰਮ ਕਰਦੇ ਨੇ। ਥੋੜ੍ਹਾ ਰਾਬਤਾ ਕਰ ਲਈਏ, ਜੋ ਜ਼ਰੂਰਤ ਹੈ ਉਹ ਸਮਾਨ ਪਹੁੰਚ ਜਾਵੇ ਤੇ ਜ਼ਿਆਦਾ ਸੇਵਾ ਸਫਲ ਹੋਊਗੀ।
ਬਿਲਕੁਲ, ਜਾਣੀ ਕਿ ਪਹਿਲਾਂ ਸੰਪਰਕ ਕੀਤਾ ਜਾਵੇ, ਕੰਟੈਕਟ ਕੀਤਾ ਜਾਵੇ ਉਹਨਾਂ ਕਿ ਆਹ ਪਿੰਡ ਨੂੰ ਕੀ ਜ਼ਰੂਰਤ ਆ, ਜਿੰਨੀ ਜ਼ਰੂਰਤ ਆ ਉਹ ਦਿੱਤਾ ਜਾਵੇ ਉਹਨਾਂ ਨੂੰ।
ਬਿਲਕੁਲ, ਕਈ ਵਾਰ ਇੱਕ ਪਿੰਡ 'ਚ ਲੋੜ ਤਾਂ ਸਮਰੱਥ ਹੁੰਦਾ ਜੀ ਤੇ ਗੁਆਂਢੀ ਪਿੰਡ ਨੂੰ ਜ਼ਰੂਰਤ ਹੁੰਦੀ ਹੈ, ਅਸੀਂ ਸਮਰੱਥ ਵਾਲੇ ਪਿੰਡ 'ਚ ਪਹੁੰਚ ਜਾਂਦੇ ਹਾਂ ਜੇ ਇੱਕਦਮ ਜਾਵਾਂਗੇ, ਜੇ ਪੂਰੀ ਰਿਪੋਰਟ ਲੈ ਕੇ ਕੰਮ ਕਰਕੇ ਜਾਵਾਂਗੇ ਫਿਰ ਸਹੀ ਬੰਦੇ ਕੋਲ ਸਿੱਧਾ ਡਾਇਰੈਕਟ ਪਹੁੰਚਾਂਗੇ।
ਠੀਕ ਹੈ। ਅੱਛਾ, ਤੁਸੀਂ ਪਲੈਨਿੰਗ ਇਹੀ ਕਰੀ ਹੈ ਕਿ ਲੋੜਵੰਦ ਲਈ ਪਹੁੰਚੀਏ ਆਪਾਂ।
ਲੋੜਵੰਦ ਕੋਲ ਪਹੁੰਚੇ ਜਿੱਥੇ ਜ਼ਰੂਰਤ ਹੈ ਨਾ, ਵੀ ਕਈ ਵਾਰ ਤਾਂ ਕਿਸੇ ਪਿੰਡ 'ਚ ਪੰਜ ਸੰਸਥਾਵਾਂ ਕੰਮ ਕਰਦੀਆਂ ਨੇ, ਕਿਤੇ ਦੋ ਕਿਤੇ ਕੋਈ ਗਿਆ ਹੀ ਨਹੀਂ, ਤੇ ਜਿੱਥੇ ਨਹੀਂ ਗਿਆ ਉੱਥੇ ਜਾਣ ਦੀ ਜ਼ਰੂਰਤ ਹੈ।
ਜੀ। ਠੀਕ ਹੈ। ਅੱਛਾ, ਉਹੀ ਪਲੈਨਿੰਗ ਆ, ਉਹੀ ਆਉਣ ਵਾਲੇ ਦਿਨਾਂ 'ਚ ਹੁਣ ਤੁਸੀਂ ਉੱਥੇ ਜਾਣਾ।
ਹੁਣ ਉਹਨੂੰ ਜਿਹੜਾ ਅਨਾਉਂਸ ਕੀਤਾ ਸੀ ਉਹਨੂੰ ਐਗਜ਼ੀਕਿਊਟ ਕਰਨਾ ਪਲਾਨ ਨੂੰ, ਉਹ ਰੁਪਈਆ ਜਿਹੜਾ ਅਨਾਉਂਸ ਹੋਇਆ ਉਹ ਖਰਚ ਕਰਨ ਵਾਲੀ ਵਿਉਂਤਬੰਦੀ ਹੋਈ ਸਾਰੀ ਅਜੇ।
ਠੀਕ ਹੈ,
ਕੱਲ੍ਹ ਨੂੰ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਚੰਡੀਗੜ੍ਹ ਪ੍ਰੈਸ ਕਾਨਫਰੰਸ ਬੁਲਾਈ ਉਹਨਾਂ ਨੇ, ਸਿੰਘ ਸਾਹਿਬ ਜੀ ਨੇ, ਤੇ ਉੱਥੇ ਸਾਰੀ ਰੂਪਰੇਖਾ ਪਾਰਟੀ ਅਨਾਉਂਸ ਕਰਨਗੇ ਤੇ ਉਹਨੂੰ ਕਿਵੇਂ ਆਪਾਂ ਅਮਲ 'ਚ ਲਿਆਉਣਾ, ਉਹਦੇ ਬਾਰੇ ਸਾਡੇ ਇਲਾਕੇ ਵਾਲੀ ਮੀਟਿੰਗ ਸੀ ਇਕੱਠੇ ਹੋ ਕੇ।
ਬਿਲਕੁਲ, ਰਣਧੀਰ ਰਖੜਾ ਜੀ ਮੌਜੂਦ ਨੇ। ਰਣਧੀਰ ਜੀ, ਤੁਸੀਂ ਪਹੁੰਚੇ ਹੋ, ਪਲੈਨਿੰਗ ਕੀਤੀ ਆ ਫਿਰ ਅੱਜ ਕਿ ਵਧੀਆ ਤਰੀਕੇ ਨਾਲ ਲੋੜਵੰਦਾਂ ਨੂੰ ਉੱਥੇ ਜ਼ਰੂਰਤਮੰਦਾਂ ਨੂੰ ਜੋ ਵੀ ਮਤਲਬ ਚੀਜ਼ ਆ ਉਹ ਮਿਲੇ?
ਜਿਸ ਤਰ੍ਹਾਂ ਟੋੜੋ ਨੇ ਪਹਿਲਾਂ ਦੱਸਿਆ ਹੈ, ਇਹ ਜੋ ਅ, ਰਖੜਾ ਪਰਿਵਾਰ ਨੇ ਦਸ ਕਰੋੜ ਦੀ ਮਦਦ ਦਾ ਐਲਾਨ ਕੀਤਾ ਹੈ, ਉਹ ਸਹੀ ਤਰੀਕੇ ਨਾਲ ਵੰਡਿਆ ਜਾਵੇ। ਉਹਦੀ ਪਲੈਨਿੰਗ ਅੱਜ ਨਹੀਂ ਕੀਤੀ, ਇਹ ਪਹਿਲੇ ਅਸੀਂ ਕਮੇਟੀਆਂ ਬਣਾਈਆਂ ਹੋਈਆਂ ਨੇ। ਇਹ ਅਸੀਂ ਕਮੇਟੀਆਂ ਬਣਾ ਕੇ ਉਹ ਇਲਾਕੇ ਭੇਜੀਆਂ ਹੋਈਆਂ ਨੇ। ਅਸੀਂ ਅੱਜ ਅਸੀਂ ਇਲਾਕਿਆਂ ਨੂੰ ਪੁੱਛਿਆ ਸੀਗਾ ਵੀ ਤੁਸੀਂ ਹੋਰ ਕੁਛ ਸੁਝਾਅ ਦੇਣਾ ਚਾਹੁੰਦੇ ਹੋ, ਉਹ ਸੁਝਾਅ ਵੀ ਦੇ ਦਿਓ ਤਾਂ ਕਿ ਪਤਾ ਲੱਗ ਜਾਵੇ, ਕਈ ਗੱਲਾਂ ਸਾਡੇ ਦਿਮਾਗ 'ਚ ਨਹੀਂ ਆਉਂਦੀਆਂ। ਉਹ ਕਮੇਟੀਆਂ ਰਿਪੋਰਟਾਂ ਆਈਆਂ ਨੇ, ਉਹਨਾਂ ਆਧਾਰ 'ਤੇ ਕੱਲ੍ਹ ਨੂੰ ਪ੍ਰੈਸ ਕਾਨਫਰੰਸ ਹੋ ਰਹੀ ਹੈ ਤੇ ਉਹ ਕਿੱਥੇ ਕਿੱਥੇ ਜਾਣਾ ਹੈ, ਕਿਹੜੇ ਆਲਰੇਡੀ ਸਾਡੇ ਛੱਬੀ ਸਤਾਈ ਕੈਂਪ ਚੱਲ ਰਹੇ ਨੇ ਪਾਰਟੀ ਵੱਲੋਂ, ਉਹ ਪਹਿਲਾਂ ਕੰਮ ਉੱਥੇ ਕਰ ਵੀ ਰਹੇ ਨੇ। ਅਤੇ ਮੈਂ ਸਮਝਦਾ ਜਦੋਂ ਸਰਕਾਰਾਂ ਫੇਲ ਹੋ ਜਾਣ, ਹੁਣ ਸਰਕਾਰ ਪੰਜਾਬ ਦੀ ਫੇਲ ਹੋਈ, ਕੇਂਦਰ ਦੀ ਫੇਲ ਹੋਈ, ਤੇ ਸਰਕਾਰਾਂ ਫੇਲ ਹੋਣ ਤੋਂ ਬਾਅਦ ਪੰਜਾਬ ਦੇ ਲੋਕ ਉੱਠੇ ਨੇ, ਸੰਸਥਾਵਾਂ ਉੱਠੀਆਂ ਨੇ, ਦਾਨੀ ਪਰਿਵਾਰ ਉੱਠੇ ਨੇ, ਆਹ ਆਪਣੇ ਗੀਤਕਾਰ ਉੱਠੇ ਨੇ, ਸਿੰਗਰ ਉੱਠੇ ਨੇ, ਇੰਡਸਟਰੀ ਵਾਲੇ ਉੱਠੇ ਨੇ। ਉਹਨਾਂ ਨੇ ਆਪਣੇ ਹੱਥ ਸਾਰੀ ਕਮਾਂਡ ਲੈ ਕੇ ਜਿਸ ਤਰ੍ਹਾਂ ਉੱਥੇ ਹੁਣ ਜਿਵੇਂ ਖਾਣ ਪੀਣ ਦਾ ਪ੍ਰਬੰਧ ਹੈ, ਵਸਤੂ ਹੈ, ਆਟਾ ਹੈ, ਦਾਲਾਂ ਨੇ, ਚਾਹ ਪੱਤੀ ਹੈ, ਉਹ ਉੱਥੇ ਇੰਨਾ ਪਹੁੰਚ ਗਿਆ ਕਿ ਲੋੜ ਨਹੀਂ ਹੈ, ਹੁਣ ਭੰਡਾਰ ਭਰੇ ਪਏ ਨੇ ਲੋਕ।
ਵੈਸੇ ਵੈਸੇ ਰਖੜਾ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਰਕਾਰ ਫੇਲ ਹੋ ਗਈ, ਸਰਕਾਰਾਂ ਸਾਰੀਆਂ ਫੇਲ ਹੋ ਗਈਆਂ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਲਗਾਤਾਰ ਕਹਿ ਰਹੇ ਨੇ ਕਿ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ, ਸਾਡੀਆਂ ਜੇਸੀਬੀਆਂ ਚੱਲ ਰਹੀਆਂ ਨੇ, ਸਾਡੇ ਟਰੈਕਟਰਾਂ 'ਚ ਅਸੀਂ ਤੇਲ ਪਵਾ ਰਹੇ ਹਾਂ, ਉੱਥੇ ਜਿਨ੍ਹਾਂ ਨੂੰ ਲੋੜ ਆ ਅਸੀਂ ਸਭ ਕੁਝ ਕਰ ਰਹੇ ਹਾਂ, ਕਿ ਸਰਕਾਰ ਤੇ ਵਿਰੋਧੀ ਦਾ ਇਲਜ਼ਾਮ ਹੀ ਲਾਉਂਦੇ ਨੇ।
ਬਦਕਿਸਮਤੀ ਇਹ ਹੈ, ਅਸੀਂ ਕਿਸੇ ਦਾ ਇਲਜ਼ਾਮ ਨਹੀਂ ਲਾਉਂਦੇ ਇਹੋ ਜਿਹੇ ਕੰਮ ਦੇ ਵਿੱਚ, ਨਾ ਅਸੀਂ ਕੋਈ ਸਿਆਸਤ ਕਰਦੇ ਹਾਂ, ਨਾ ਸਿਆਸਤ ਕਰਨੀ ਚਾਹੀਦੀ ਹੈ। ਅਸੀਂ ਇਲਜ਼ਾਮ ਤਾਂ ਲਾਉਂਦੇ ਹਾਂ ਕਿ ਜਦੋਂ ਮੁੱਖ ਮੰਤਰੀ, ਤੁਸੀਂ ਕਿਤੇ ਇੰਟਰਵਿਊ ਸੁਣੀ ਹੋਣੀ ਹੈ, ਕੋਈ ਪ੍ਰੈਸ ਵਾਲੇ ਨੇ ਪੁੱਛਿਆ ਵੀ ਹੜ੍ਹ ਆ ਗਏ, ਪ੍ਰਧਾਨ ਮੰਤਰੀ ਆ ਰਿਹਾ ਹੈ ਦੇਸ਼ ਦਾ, ਤੇ ਤੁਸੀਂ ਕੀ ਮੰਗੋਗੇ? ਕਹਿੰਦਾ ਹਾਲ ਅਸੀਂ ਕੀ ਮੰਗਣਾ? ਕਹਿੰਦਾ ਪਹਿਲਾਂ ਪਾਣੀ ਆ ਗਿਆ, ਫਿਰ ਪਾਣੀ ਉਤਰੂਗਾ, ਫਿਰ ਜਦ ਸਫਾਈ ਹੋਊਗਾ ਫਿਰ ਦੇਖਾਂਗੇ। ਮੁੱਖ ਮੰਤਰੀ ਨੇ ਬਦਕਿਸਮਤੀ ਹੈ, ਜਦੋਂ ਮੁੱਖ ਮੰਤਰੀ ਬਿਮਾਰ ਹੋ ਗਏ, ਜਦੋਂ ਪ੍ਰਧਾਨ ਮੰਤਰੀ ਆਏ, ਬਦਕਿਸਮਤੀ ਇਹ ਹੈ ਵੀ ਜਿਸ ਦਿਨ ਪ੍ਰਧਾਨ ਮੰਤਰੀ ਆਏ ਕੋਈ ਸੀਨੀਅਰ ਵਜ਼ੀਰ ਨਾ ਜਾ ਸਕਿਆ ਉੱਥੇ, ਜਿਹੜਾ ਕੰਸਰਨਡ ਵਜ਼ੀਰ ਹੈ ਉਹ ਨਾ ਗਿਆ ਉੱਥੇ ਮੀਟਿੰਗ ਦੇ ਵਿੱਚ ਜਾ ਕੇ ਦੱਸ ਸਕਦੇ। ਹੁਣ ਇਹ ਦਿੱਤਾ ਨਹੀਂ ਘੱਟ ਤਾਂ ਅਸੀਂ ਕਹਿੰਦੇ ਘੱਟ ਦਿੱਤਾ ਦਿੱਤਾ, ਪਰ ਕੋਈ ਮੰਗਣ ਵਾਲਾ ਤਾਂ ਹੁੰਦਾ, ਉਹ ਤਾਂ ਦੱਸੇ ਨਹੀਂ ਸਕਿਆ ਵੀ ਸਾਡੇ ਅ, ਅਫਸਰਾਂ ਨੇ ਰਿਪੋਰਟ ਦਿੱਤੀ ਉਹ ਅ, ਤੇਰਾਂ ਲੱਖ ਅ, ਏਕੜ ਦੀ ਦਿੱਤੀ, ਉਹਨੇ ਉਹਦੇ ਮੁਤਾਬਕ ਅਨਾਉਂਸ ਕਰਤਾ। ਜੋ ਦੱਸਿਆ ਵੀ ਆਹ ਨੁਕਸਾਨ ਸਾਡਾ ਹੋਇਆ, ਇੰਨੇ ਬੰਦੇ ਮਰ ਗਏ, ਪੰਤਾਲੀ ਬੰਦੇ ਮਰ ਗਏ ਉੱਥੇ।
ਨਹੀਂ, ਕੈਬਨਿਟ ਮੰਤਰੀ ਖੁੱਡੀਆਂ ਸਾਹਿਬ ਉੱਥੇ ਮੌਜੂਦ ਸਨ, ਉਹਨਾਂ ਨੇ ਡਿਮਾਂਡ ਵੀ ਕਰੀ ਆ, ਉਹਨਾਂ ਨੇ ਮੰਗਿਆ ਸੀ ਕਿ ਤੀਹ ਹਜ਼ਾਰ ਕਰੋੜ ਸਾਨੂੰ ਦਿਓ ਜੀ, ਪੱਚੀ ਹਜ਼ਾਰ ਕਰੋੜ ਦਿਓ, ਮਤਲਬ ਇੰਨੀ ਮੰਗ ਰੱਖੀ, ਸੋਲਾਂ ਸੌ ਕਰੋੜ ਦਿੱਤਾ। ਉਹ ਕਹਿੰਦੇ ਵੀ ਕੇਂਦਰ ਤੇ ਇਲਜ਼ਾਮ ਲਾ ਰਹੇ ਨੇ ਉਹ।
ਮੇਰੀ ਮੇਰੀ ਬੇਨ ਮੈਂ ਅਸੀਂ ਕਰ ਅਸੀਂ ਕਰ ਕਹਿੰਦੇ ਵੀ ਕੇਂਦਰ ਨੇ ਬਹੁਤ ਕੁਝ ਦਿੱਤਾ, ਅਸੀਂ ਕਹਿੰਦੇ ਆ ਵੀ ਕੇਂਦਰ ਘੱਟ ਦਿੱਤਾ। ਡਿਮਾਂਡ ਰੱਖੀ ਹੁੰਦੀ ਤਾਂ ਚੀਫ ਸੈਕਟਰੀ ਉੱਥੇ ਬੈਠਾ ਸੀਗਾ, ਚੀਫ ਸੈਕਟਰੀ ਲਿਖਤੀ ਦਿੱਤਾ। ਇੱਕ ਅਸੀਂ ਜੇ- ਜੋ ਤੁਹਾਡੇ ਕੋਲ ਕੇ ਬਾਹਰ ਪ੍ਰੈਸ ਹੀ ਬੋਲੀ ਜਾਂਦੇ ਆ, ਅੰਦਰ ਅਸੀਂ ਹੋਰ ਕਹਿੰਦੇ ਆ। ਜੇ ਡਿਮਾਂਡ ਰੱਖਣੀ ਸੀ ਉਹ ਲਿਖ ਕੇ ਲਿਆਂਦੇ, ਪਲਾਨ ਬਣਾ ਕੇ ਲਿਆਂਦੇ ਵੀ ਆਹ ਵੀ ਉਹਨੇ ਤਾਂ ਕਹਿਣਾ ਵੀ ਦੋ ਹਜ਼ਾਰ ਵੀਹ ਹਜ਼ਾਰ ਕਰੋੜ ਦੇ ਦਿਓ, ਉਹਦਾ ਪਲਾਨ ਬਣਿਆ ਹੁੰਦਾ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਜਿਵੇਂ ਅਸੀਂ ਹੁਣ ਦਸ ਕਰੋੜ ਵੰਡਣ ਜਾ ਰਹੇ ਹਾਂ, ਉਹਦੀ ਪਲੈਨਿੰਗ ਹੈ ਵੀ ਇੱਥੇ ਡੀਜ਼ਲ ਇੰਨਾ ਦੇਣਾ ਹੈ, ਇੰਨਾ ਹਰਾ ਚਾਰਾ ਭੇਜਣਾ ਹੈ ਤੇ ਇੰਨਾ ਅ, ਖਾਦ ਦੇਣਾ ਹੈ, ਉਹਦਾ ਪਲੈਨਿੰਗ ਹੈ। ਕੋਈ ਪਲੈਨਿੰਗ ਤਾਂ ਹੁੰਦੀ। ਜਿਹੜਾ I S lobby ਹੈ ਉਹ ਤਾਂ ਲਿਖ ਕੇ ਦੇ ਰਹੀ ਹੈ ਵੀ ਤੇਰਾਂ ਲੱਖ ਏਕੜ ਦਾ ਵੀਹ ਹਜ਼ਾਰ ਰੁਪਏ ਦੇਣਾ ਹੈ, ਛੇ ਸੌ ਕਰੋੜ ਬਣਿਆ।
ਜੇ ਤੇਰਾਂ ਲੱਖ ਕ- ਏਕੜ ਖਰਾਬ ਹੋਇਆ ਹੈ, ਵੀਹ ਹਜ਼ਾਰ ਰੁਪਏ ਦੇਣ ਨੂੰ ਕਹਿੰਦੀ ਸਰਕਾਰ, ਤਾਂ ਛੇ ਛੇ ਸੌ ਕਰੋੜ ਬਣਿਆ ਫਿਰ ਉਹਨਾਂ ਮੁਤਾਬਕ ਤਾਂ। ਬਾਕੀ ਘਰਾਂ ਦੇ ਲਾ ਲਓ, ਹੋਰ ਲਾ ਲਓ, ਤੇ ਉਹਨਾਂ ਨੇ ਉਹਦੇ ਮੁਤਾਬਕ ਹਿਸਾਬ ਜਿਹਾ ਲਾ ਕੇ ਬਾਰਾਂ ਹਜ਼ਾਰ ਕਰੋੜ ਪਹਿਲਾਂ ਪਿਆ ਕਹਿੰਦੇ। ਉਹ ਹੁਣ ਦੱਸੇ ਪੰਜਾਬ ਸਰਕਾਰ ਕਿੱਥੇ ਆ ਬਾਰਾਂ ਹਜ਼ਾਰ ਕਰੋੜ, ਕਿਉਂ ਨਹੀਂ ਹੁਣ ਤੱਕ ਵੰਡਿਆ? ਇਹ ਡਿਕਸਾ ਡਿਕਸਾ ਪਿੰਡ
ਬਿਲਕੁਲ, ਮਿਸ਼ਨ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕਰਿਆ ਕਿ ਮਿਸ਼ਨ ਚੜ੍ਹਦੀ ਕਲਾ ਦੇ ਥਰੂ ਇੱਥੇ ਪੰਜਾਬ ਸਰਕਾਰ ਨੂੰ ਦੋ ਜੀ ਐਨ ਆਰ I ਵੀ ਦੇਣਾ ਅਪੀਲ ਕਰ ਰਹੀ ਹੈ ਹੁਣ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਵੀ, ਕਿ ਕਰੋ, ਅਸੀਂ ਪੂਰਾ ਇੱਕ ਇੱਕ ਪੈਸੇ ਦਾ ਹਿਸਾਬ ਵੀ ਦੇਵਾਂਗੇ, ਇੱਕ ਇੱਕ ਪੈਸਾ ਲੋੜਵੰਦਾਂ ਨੂੰ ਦੇਵਾਂਗੇ ਅਸੀਂ।
ਇਹਨੂੰ ਕਹਿਣਾ ਕਿਉਂ ਪੈ ਰਿਹਾ ਵੀ ਇਹ ਕਿ ਇਹਦਾ ਲੋਕ ਵਿਸ਼ਵਾਸ ਹੀ ਕਰ ਰਹੇ ਉੱਤੇ? ਪੰਜਾਬ ਦਾ ਮੁੱਖ ਮੰਤਰੀ ਹੋਵੇ, ਉਹਤੇ ਵਿਸ਼ਵਾਸ ਹੀ ਕਰਦੇ ਲੋਕ ਵੀ ਮੈਂ ਹਿਸਾਬ ਦਊਂਗਾ ਫਲਾਣਾ ਹਿਸਾਬ ਤਾਂ ਕਿਸੇ ਨੇ ਮੰਗਿਆ ਨਹੀਂ। ਹਾਲ ਹਾਲ ਲੋਕਾਂ ਨੇ ਦੇਣਾ ਪਿਆ। ਬਹੁਤ ਵੱਡੀ ਮਾਰਕਾ ਮਾਰਦਾ ਜੀ ਆਹ ਇੰਡਸਟਰੀ ਮਿਨਿਸਟਰ, ਜਿਹੜਾ ਕਹਿੰਦੇ ਮੈਂ ਇੰਨੇ ਪੈਸੇ ਦੇ ਦੇ ਇਕੱਠੇ ਕਰ ਦੂੰਗਾ। ਅ, ਸੁਣ- ਸੁਣਿਆ ਪਰਸੋਂ ਆ ਗਿਆ, ਲੈ ਗਏ ਇੰਡਸਟਰੀਆਂ ਨੂੰ, ਛੇ ਕਰੋੜ ਰੁਪਈਆ ਹੋਇਆ ਇਕੱਠਾ। ਤੇ ਬਦਕਿਸਮਤੀ ਹੈ ਕਿਉਂਕਿ ਲੋਕ ਦੇਖੋ, ਅਸੀਂ ਨਹੀਂ ਕਹਿੰਦੇ ਲੋਕਾਂ ਨੂੰ ਦੇਣਾ ਚਾਹੀਦਾ, ਅੱਗੇ ਮੁੱਖ ਮੰਤਰੀ ਰਾਹਤ ਫੰਡ ਦੇ ਲੋਕ ਪੈਸੇ ਦਿੰਦੇ ਨੇ, ਪ੍ਰਧਾਨ ਮੰਤਰੀ ਰਾਹਤ ਫੰਡ ਦੇ ਲੋਕ ਪੈਸੇ ਦਿੰਦੇ ਨੇ, ਪਰ ਬਦਕਿਸਮਤੀ ਹੈ ਕਿ ਪੰਜਾਬ ਦੀ ਸਰਕਾਰ ਆਪਣਾ ਜਿਹੜਾ ਔਰਾ ਹੈ ਉਹ ਗਵਾ ਚੁੱਕੀ ਹੈ। ਲੋਕ ਹੁਣ ਇਹ ਚਾਹੁੰਦੇ ਨੇ ਵੀ ਜੇ ਕਿਸੇ ਨੇ ਦੇਣਾ ਹੈ ਸਿੱਧਾ ਜਾ ਕੇ ਦਿਓ ਤੇ ਇੱਧਰ ਨਾ ਭੇਜੋ। ਇਹ ਪਤਾ ਵਿਸ਼ਵਾਸ ਨਹੀਂ ਹੈ, ਇਹ ਤਾਂ ਤੁਹਾਡੇ ਸਾਹਮਣੇ ਹੀ ਹੈ।
ਜਾਣੀ ਕਿ ਵਿਸ਼ਵਾਸ ਵਿਸ਼ਵਾਸ
ਦੱਸੋ ਕਿੱਥੇ ਵਿਸ਼ਵਾਸ, ਸਰਕਾਰ ਤੇ ਵਿਸ਼ਵਾਸ ਕਿੱਥੇ ਰਹਿ ਗਿਆ? ਜੇ ਸਰਕਾਰ ਤੇ ਵਿਸ਼ਵਾਸ ਹੁੰਦਾ ਤੇ ਲੋਕ ਧੜਾ ਧੜਾ ਉੱਥੇ ਇਕੱਠੇ ਕਰਨ ਦੇ। ਤੇ ਇਸ ਕਰਕੇ ਮੇਰੀ ਬੇਨਤੀ ਹੈ, ਪਹਿਲਾਂ ਸਰਕਾਰ ਨੂੰ ਵਿਸ਼ਵਾਸ ਬਣਾਉਣਾ ਚਾਹੀਦਾ, ਫਿਰ ਜਿੰਨੀ ਵੱਧ ਤੋਂ ਵੱਧ ਸੇਵਾ ਕਰ ਸਕਦੇ ਹੋ ਕਰਨੀ ਚਾਹੀਦੀ ਹੈ। ਉਹਨਾਂ ਨੇ ਜੇਬ ਚੋਂ ਕਰਨਾ ਹੈ, ਸਰਕਾਰ ਦਾ ਪੈਸਾ ਹੈ, ਲੋਕਾਂ ਦਾ ਪੈਸਾ ਹੀ ਹੈ। ਇਹ ਬਾਕੀ ਜਹਾਜ਼ਾਂ ਦੇ ਖਰਚ ਹੋ ਸਕਦਾ ਹੈ, ਰੂਟਾਂ ਦੇ ਖਰਚ ਹੋ ਸਕਦਾ ਹੈ, ਕਿਸਾਨਾਂ ਲਈ ਕਿਉਂ ਨਹੀਂ ਹੋ ਸਕਦਾ? ਗਰੀਬਾਂ ਲਈ ਕਿਉਂ ਨਹੀਂ ਹੋ ਸਕਦਾ? ਦੁਕਾਨਦਾਰ ਤਬਾਹ ਹੋ ਗਿਆ, ਗਰੀਬ ਤਬਾਹ ਹੋ ਗਿਆ, ਕਿਸਾਨ ਤਬਾਹ ਹੋ ਗਿਆ, ਵਪਾਰੀ ਤਬਾਹ ਹੋ ਗਿਆ, ਤੇ ਆਉਣ ਵਾਲੇ ਸਮੇਂ ਹਾਲੇ ਕਿੰਨਾ ਖਮਿਆਜਾ ਭੁਗਤਣਾ ਪਏਗਾ, ਹਾਲੇ ਤਾਂ ਲੰਮਾ ਸਮਾਂ ਹੈ। ਜਿਵੇਂ ਤੁਸੀਂ ਪਹਿਲਾਂ ਸਵਾਲ ਪੁੱਛਿਆ ਸੀ ਵੀ ਹੁਣ ਇੱਕ ਦਿਨ ਤਾਂ ਮੁੱਕਣਾ ਨਹੀਂ, ਸਾਡੀ ਲੰਬੀ ਪਲੈਨਿੰਗ ਹੈ। ਅਸੀਂ ਕੋਈ ਕਾਹਲਬਾਜ਼ੀ ਨਹੀਂ ਕਰ ਰਹੇ ਵੀ ਇੱਕ ਦਿਨ ਗਏ, ਗੇੜਾ ਕੱਢਿਆ, ਫੋਟੋਆਂ ਖਿਚਾਈਆਂ, ਸਾਡਾ ਉਹ ਮਕਸਦ ਨਹੀਂ ਹੈ। ਸਾਡਾ ਮਕਸਦ ਕੇਵਲ ਤੇ ਕੇਵਲ ਇਹ ਹੈ, ਭਾਵੇਂ ਦੋ ਮਹੀਨੇ ਲੱਗਣ, ਭਾਵੇਂ ਤਿੰਨ ਮਹੀਨੇ ਲੱਗਣ, ਜਿੰਨਾ ਚਿਰ ਇਹ ਸ- ਇਹ ਹੜ੍ਹ ਪੀੜਤ ਉਹ ਆਪਣੇ ਖਮਿਆਜੇ ਤੋਂ ਬਾਹਰ ਨਹੀਂ ਨਿਕਲਦੇ, ਜਦ ਤੱਕ ਉੱਥੇ ਰਹਿ ਕੇ ਸੇਵਾ ਕਰਾਂਗੇ।
ਬਿਲਕੁਲ ਜੀ। ਸੋ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਦਸ ਕਰੋੜ ਦਾ ਐਲਾਨ ਕੀਤਾ ਤੇ ਉਸ ਤੋਂ ਬਾਅਦ ਜਿਹੜੇ ਇਲਾਕੇ ਦੇ ਲੋਕ ਨੇ, ਪਿੰਡਾਂ ਦੇ ਲੋਕ ਨੇ, ਉਹ ਕਹਿ ਰਹੇ ਨੇ ਕਿ ਰੱਖੜਾ ਪਰਿਵਾਰ ਨੇ ਤਾਂ ਜੋ ਦਿੱਤਾ ਠੀਕ ਹੈ, ਅਸੀਂ ਅਲੱਗ ਤੋਂ ਆ ਅਲੱਗ ਤੋਂ ਅਸੀਂ ਲੋੜਵੰਦਾਂ ਲਈ ਰਾਸ਼ਨ ਵੀ ਇਕੱਠਾ ਕਰਾਂਗੇ, ਪੈਸੇ ਵੀ ਇਕੱਠਾ ਕਰਾਂਗੇ। ਸੋ ਲਗਾਤਾਰ ਅਸੀਂ ਸਭ ਕੁਝ ਅਸੀਂ ਵੀ ਦਵਾਂਗੇ, ਕਿਉਂਕਿ ਲੋਕ ਵੀ ਰੱਖੜਾ ਪਰਿਵਾਰ ਦੇ ਨਾਲ ਆਏ ਨੇ ਕਿ ਅਸੀਂ ਲੋੜਵੰਦਾਂ ਨੂੰ ਹੁਣ ਦੇਣ ਦਾ ਸਮਾਂ, ਉੱਥੇ ਜੋ ਵੀ ਜ਼ਰੂਰਤ ਆ ਉਹ ਦਵਾਂਗੇ। ਗੁਰਤੇਜ ਸਿੰਘ ਦੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.